ਕਿਹੜੀ ਖੁਰਾਕ ਨਾਲ ਬਾਈ ਕਿਵੇਂ ਪਲੇ ਨੇ ਫਿਰ?
ਆਪ ਦੀ ਰਲਾ ਕੇ ਲਿਆਉਣੇ ਜਿਉਂ ਮੱਕੀ ਦੀ ਟੁੱਟ ਤੇ ਚੌਕਰ।
ਹਾਂ ਹੂੰ
ਹੁਣ ਇਸ ਟਾਈਮ ਜਿਉਂ ਦਾ ਸੀਜ਼ਨ ਆ, ਜਿਉਂ ਪਵਾ ਲੈਂਦੇ ਆ।
ਕਿੰਨੀ ਕਿੰਨੀ ਖੁਰਾਕ ਡੇਗਦੇ ਨੇ ਇਹਨਾਂ ਨੂੰ?
ਖੁੱਲੀ ਖੁੱਲਣੀ ਚ ਛੱਡ ਦਿੰਦੇ ਆ, ਜਿੰਨੀ ਖਾਣੀ ਹੁੰਦੀ ਆ ਖਾ ਲੈਂਦੇ।
ਨਾਪ ਕੇ ਤਾਂ ਨਹੀਂ ਪਾਈ ਕਦੇ?
ਨਾ ਨਾ ਨਾ, ਨਾਪ ਕੇ ਨਹੀਂ ਬਈ।
ਅੱਛਾ, ਆਇਓ ਬਾਈ, ਬੋਕ ਦਿਖਾਉਣਗੇ ਤੁੰਗਵਾਲੀ ਬੱਕਰੀਆਂ ਦੀ ਮੰਡੀ ਤੇ, ਠੀਕ ਹੈ। ਬੋਕ ਜਿਵੇਂ ਹੁਣ ਅੱਜ ਕੱਲ ਰੋਜੇ ਲੰਘਣ ਵਾਲੇ ਨੇ ਤੇ ਚੱਲਣ ਵਾਲਾ ਕੰਮ ਜਿਹੜਾ ਬਕਰੀਦ ਦਾ ਇਦੂ ਬਾਅਦ, ਤੇ ਬੋਕ ਹੀ ਬੋਕ ਦੇਖਣ ਨੂੰ ਮਿਲਣਗੇ, ਖੱਸੀ ਕੀ ਬੋਕ ਕੀ ਵੇਚਣ ਆਏ ਨੇ ਬਾਈ। ਬਾਈ ਕੀ ਹਾਲ ਆ?
ਠੀਕ ਆ ਬਾਈ।
ਕਿਹੜੇ ਪਿੰਡੋਂ ਆ ਬਾਈ?
ਨੱਤ ਪਿੰਡ ਆ ਬਾਈ।
ਨੱਤ, ਜ਼ਿਲ੍ਹਾ ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ।
ਕਿਆ ਮੰਗਿਆ ਬਾਈ ਬੋਕ ਦਾ?
ਪੰਜਾਹ ਹਜ਼ਾਰ ਰੁਪਏ ਬਾਈ।
ਇਹਦਾ ਦੰਦਾਂ ਦਾ ਕਿਵੇਂ ਹੈ?
ਹੂੰ ਚਾਰ ਦੰਦ,
ਖੋਲੀ, ਚਾਰ ਦੰਦ ਲਾਏ ਨੇਗੇ। ਚੀਜ਼ ਸੋਹਣੀ ਯਾਰ। ਕੱਦ ਕਾਠ ਕਿੰਨਾ ਕੁ ਹੋਊਗਾ?
ਚਾਲੀ ਤੋਂ ਪਲੱਸ ਆ।
ਪਲੱਸ ਹੋਊ ਚਾਲੀ ਯਾਰ।
ਹੂੰ ਹਾਂ।
ਵਜਨ
ਵਜਨ ਯਾਰ, ਵਜਨ ਨਾਪਿਆ ਨਹੀਂ ਬਾਈ ਯਾਰ ਕਦੇ।
ਤੇ ਉਹ ਬੱਕਰਾ ਇਹਦੇ ਨਾਲ ਹੀ ਆ ਭਾਈ ਆ ਇਹਦਾ ਜਾਂ ਅੱਡਾ?
ਹਾਂ ਬਸ, ਨਹੀਂ ਭਾਈ ਨਹੀਂ ਆ, ਥੋੜਾ ਫਰਕ ਆ, ਇਕੱਠੇ ਹੀ ਲਿਆਂਦੇ ਸੀਗੇ।
ਠੀਕ ਹੈ, ਉਹਦੀ ਅਪਡੇਟ ਕਿਆ ਦਿੰਨਾ ਹੈ ਬਾਈ?
ਹਾਂ, ਉਹ ਬਾਈ ਨੂੰ ਪੁੱਛੇ।
ਹਾਂਜੀ।
ਕੀ ਮੰਗਦਾ ਇਹਦਾ?
ਪੰਜਾਹ ਹਜ਼ਾਰ।
ਆਏ ਹਾਏ ਓਏ, ਦੰਦ ਕਿਵੇਂ ਗਏ?
ਚਾਰ।
ਚਾਰ।
ਹਾਂਜੀ।
ਹਾਈਟ
ਰੇਟ ਜੀ ਨਾਪੀ ਨਹੀਂ।
ਹਾਈਟ ਚਾਲੀ ਕੁ ਹੋਊਗੀ ਨਾ, ਅਠੱਤੀ ਉਨਤਾਲੀ ਚਾਲੀ ਲਾ ਲਾ ਜੋ ਵੀ ਹੈਗਾ।
ਹਾਂ, ਚਾਲੀ ਦੇ ਕਰੀਬ ਹੋਊ। ਚਾਲੀ ਦੇ ਕਰੀਬ ਹੋਊ ਜੀ।
ਵਜਨ ਵਜਨ ਵੀ ਨਾਪਿਆ।
ਵਜਨ ਵੀ ਨਹੀਂ ਨਾਪਿਆ। ਹਾਂਜੀ।
ਕਦੋਂ ਕੁ ਆਏ ਹੋ ਮੰਡੀ 'ਚ?
ਸਾਨੂੰ ਹੋ ਗਿਆ ਜੀ ਡੇਢ ਕੁ ਘੰਟਾ ਜੀ।
ਡੇਢ ਘੰਟਾ ਲੱਗਿਆ।
ਹਾਂਜੀ।
ਕੀ ਇਹ ਤੇ
ਤੀਹ ਹਜ਼ਾਰ ਲੱਗ ਗਿਆ ਜੀ।
ਤੀਹ ਲੱਗ ਗਿਆ?
ਹਾਂਜੀ।
ਦਿੱਤਾ ਨੀਗਾ ਯਾਰ, ਮੈਂ ਕਹਿੰਦਾ ਬਹੁਤ ਲੱਗ ਗਏ ਸੀ ਰੁਪਈਏ।
ਨਹੀਂ। ਨਹੀਂ।
ਕਿਵੇਂ ਲੱਗਦਾ?
ਨਹੀਂ। ਹਾਂਜੀ।
ਤੋਰੀ ਅੱਗੇ ਥੋੜਾ ਜਿਹਾ ਨੂੰ ਤੋਰ ਕੇ ਦਿਖਾ ਭਰਾਵਾ। ਇੱਕ ਪਿੰਡ ਤੇ ਆਏ ਬਾਈ ਦੋ ਬਾਈ?
ਹਾਂ, ਗਵਾਂਢੀ ਆ
ਬੱਕਰੇ ਚੰਗੇ ਸਾਂਭੇ ਤਰਸੇਮ ਹਨਾ।
ਬੱਕਰੇ ਬੱਕਰੇ ਬਹੁਤ ਸਾਂਭੇ ਹੋਏ ਹੈਗੇ, ਚੰਗੀ ਖੁਰਾਕ ਪਾਈ ਹੋਈ ਆ ਬਾਈਆਂ ਨੇ, ਕੋਈ ਲਿੱਸਾ ਨਹੀਂਗਾ ਕਿਸੇ ਪਾਸੋਂ ਵੀ।
ਬਾਈ, ਤਾਈਓ ਨਹੀਂ ਖੁਰਾਕ ਤੇ ਪਾਲੇ ਹੋਏ ਆ, ਨਹੀਂ ਬੰਦਾ ਦੇ ਦਿੰਦਾ ਜੇ। ਖੁਰਾਕ ਚੰਗੀ ਪਾਈ ਹੋਈ ਆ ਨਾ, ਹੁਣ ਐ ਕੂੜੇ ਦੇ ਭਾਅ ਦਾ ਸਿੱਟਣੇ ਨਹੀਂ।
ਕਿਹੜੀ ਖੁਰਾਕ ਨਾਲ ਬਾਈ ਕਿਵੇਂ ਪਲੇ ਨੇ ਫਿਰ?
ਆਪ ਦੀ ਰਲਾ ਕੇ ਲਿਆਉਣੇ ਜਿਉਂ ਮੱਕੀ ਦੀ ਟੁੱਟ ਤੇ ਚੌਕਰ।
ਹਾਂ ਹੂੰ
ਹੁਣ ਇਸ ਟਾਈਮ ਜਿਉਂ ਦਾ ਸੀਜ਼ਨ ਆ, ਜਿਉਂ ਪਵਾ ਲੈਂਦੇ ਆ।
ਕਿੰਨੀ ਕਿੰਨੀ ਖੁਰਾਕ ਡੇਗਦੇ ਨੇ ਇਹਨਾਂ ਨੂੰ?
ਖੁੱਲੀ ਖੁੱਲਣੀ ਚ ਛੱਡ ਦਿੰਦੇ ਆ, ਜਿੰਨੀ ਖਾਣੀ ਹੁੰਦੀ ਆ ਖਾ ਲੈਂਦੇ।
ਨਾਪ ਕੇ ਤਾਂ ਨਹੀਂ ਪਾਈ ਕਦੇ?
ਨਾ ਨਾ ਨਾ, ਨਾਪ ਕੇ ਨਹੀਂ ਬਈ।
ਅੱਛਾ, ਕਈ ਵਾਰੀ ਵੀਡੀਓ ਤੋਂ ਐ ਬੋਲ ਦਿੰਦੇ ਨੇ ਵੀ ਇੰਨੀ ਕੁ ਐ ਪਾ ਦਿਓ ਇਹਨੂੰ, ਗ੍ਰਾਮ ਪਾ ਦਿਓ
ਇੱਕ ਵਾਰੀ ਤੀਹ ਕਿੱਲੋ। ਨਾ ਨਾ, ਹੂੰ ਤੀਹ ਕਿੱਲੋ।
ਗ੍ਰਾਮਾਂ ਨਾਲ ਨਹੀਂ ਬਈ ਸਾਂਭਦੇ ਇਹ।
ਹੈ।
ਨਾ ਨਾ ਨਾ, ਗ੍ਰਾਮ।
ਇਹ ਟ੍ਰੇਨਿੰਗਾਂ ਤੇ ਵਾਲਾ ਕਹੀਦਾ ਜਾਂਦਾ ਢਾਈ ਸੌ ਗ੍ਰਾਮ, ਤਿੰਨ ਸੌ ਗ੍ਰਾਮ ਨਾਲ, ਪਰ ਇਹ ਤਿੰਨ ਸੌ ਗ੍ਰਾਮਾਂ ਨਾਲ ਨਹੀਂ ਹੋਗਾ।
ਹਾਂ ਕਹਿ
ਹਾਂ, ਨਾ ਕੋਈ ਐ ਨਹੀਂ, ਆਪਦੀ ਆਪਦੀ ਬਣਵਾ ਕੇ ਲਿਆਉਣੇ ਆ ਸਾਰਾ ਸਾਰਾ ਮਟੀਰੀਅਲ ਆਪਦਾ ਬਣਾ ਕੇ।
ਠੀਕ ਹੈ, ਗੱਲ ਸਹੀ ਹੈ ਬਾਈ। ਜਿਹੜਾ ਦੱਸਿਆ ਜਾਂਦਾ ਵੀ ਹਾਂ ਇਹ ਦਸ ਗ੍ਰਾਮ ਨਾਲ ਰੱਜ ਜੂ, ਵੀਹ ਨਾਲ ਰੱਜ ਜੂ, ਸੌ ਨਾਲ ਰੱਜੂ, ਅੱਧਾ ਕਿਲੋ ਨਾਲ ਰੱਜੂ, ਇਹ ਰੱਜਦੇ ਨਹੀਂਗੇ।
ਜਦੋਂ ਐਡਾ ਬਾਟੀਆ ਰੱਖਿਆ, ਜਦੋਂ ਇਹਦੇ ਮੂਹਰੇ ਹਿੱਟ ਦਈਦਾ ਬਾਈ, ਜਦੋਂ ਪਤਾ ਲੱਗ ਗਿਆ ਚੱਟ ਗਿਆ, ਹੋਰ ਮਾਰੀਦਾ ਲਿਆ ਕੇ।
ਹਾਂ, ਦਿਨ ਵਿੱਚ ਕਿੰਨੇ ਵਾਰ ਖੁਰਾਕ ਪਾਈਦੀ ਆ?
ਤਿੰਨ ਵਾਰੀ ਪਾਉਣਾ ਬਾਈ, ਬਦਲ ਬਦਲ ਕੇ, ਬਦਲ ਕੇ ਬਦਲ ਕੇ ਪਾਈਦੇ ਆ ਬਾਈ।
ਕਦੋਂ ਕਦੋਂ? ਦਾਣਾ ਦਾ ਜਿਹੜਾ?
ਜਿਵੇਂ ਹੁਣ ਸੀਜ਼ਨ ਹੈਗਾ ਜਿਉਂ ਦਾ, ਜਿਉਂ ਲਿਆ ਕੇ ਫੀਡ 'ਚ ਰਲਾਏ ਹੋਏ ਆ, ਕਿਉਂ ਠੰਡੇ ਹੁੰਦੇ ਆ ਜਿਉਂ।
ਹਾਂ ਠੀਕ ਹੈ।
ਤੇ ਗਰਮੀ 'ਚ ਸੀਗੀ ਆ, ਸਿਆਲ ਟੱਪਿਆ ਪਿੱਛੇ ਸਰ੍ਹੋਂ ਸਰੋਂ ਪਾਈ ਦੀ ਸੀ ਵਿੱਚ ਰਲਾ ਕੇ, ਕਿਉਂ ਸਰ੍ਹੋਂ ਨਾਲ ਨਾ ਤਾਂ ਚਿਲਕਦਾ ਪਿੰਡਾ ਪੁੰਡਾ।
ਹਾਂ ਠੀਕ ਹੈ।
ਹਾਂ, ਆਪਦੀ ਲਿਆਈ ਦੀ ਆ ਬਾਈ ਯਾਰ, ਛੋਲਿਆਂ ਦਾ ਛਿਲਕਾ ਹੋ ਜਾਂਦਾ ਚਾਰ।
ਇਹ ਤਾਂ ਚਲੋ ਦਾਣਾ ਦਾ ਪਾ ਗਿਆ, ਤੁਸੀਂ ਪਾਉਂਦੇ ਹੋਵੋਗੇ।
ਹੂੰ ਤੇ ਗਵਾਰੇ ਦਾ ਨੀਰਾ ਬਾਈ ਇਕੱਠਾ ਸਟਾ ਕੇ ਰੱਖੀਦਾ ਗਾ।
ਹੋਰ ਹਰਾ ਚਾਰਾ?
ਹਰਾ ਚਾਰਾ ਤਾਂ ਬਸ ਆ ਜਿਵੇਂ ਜਮੀ ਜੁਮੀ ਹੁਣ ਚੱਲਦਾ ਗਾ, ਤੇ ਬਰਸੀਨ ਬਰਸੂਨ ਪਾ ਬਹੁਤ ਛੱਡਦਾ, ਉਹ ਘੱਟ ਹੀ ਖਾਂਦੇ ਆ ਯਾਰ, ਇਹਦਾ ਫੀਡ ਤੇ ਹੀ ਗਿੱਝੇ ਹੋਏ ਆ।
ਹਾਂ, ਕਿੰਨਾ ਕੁ ਦੇਈਦਾਗਾ? ਫੀਡ ਦੀ ਗਿੱਜੇ ਹੋਏ ਹੈਗੇ?
ਹਾਂ।
ਫੀਡ ਕਦੇ ਤੋਲ ਕੇ ਪਾਈ ਨਹੀਂ ਹੈ?
ਉਹ ਨਹੀਂ ਬਾਈ, ਤੋਲ ਤੋਲ ਕੇ ਨਹੀਂ ਬਾਈ ਯਾਰ ਕਦੇ ਐਵੇਂ ਕਹਿ ਦਈਏ, ਗੱਪ ਮਾਰਨ ਦਾ ਕੀ ਫਾਇਦਾ ਵੀ ਆਪਾਂ ਬਾਈ ਯਾਰ ਕੌਲਾ ਨਾਪ ਕੇ ਪਤਾ ਖੁੱਲੇ ਹੀ ਸਿੱਟੀ ਦੇ ਆ।
ਤੋਲ ਕੇ ਕਦੇ ਵੀ ਨਹੀਂ ਪਾਈ। ਸਹੀ। ਹਾਂ, ਜੇ ਕੌਲਾ ਨਾਪ ਕੇ ਪਾਵਾਂਗੇ ਫਿਰ ਤਾਂ ਹੱਡ ਹੀ ਦਿਸਣਗੇ ਨਾ।
ਫੇਰ ਨਹੀਂ, ਫਿਰ ਆਹ ਚੀਜ਼ ਥੋੜੀ ਦਿਖਣੀ ਸੀ ਤੈਨੂੰ ਯਾਰ।
ਇਹਦਾ ਤੇਰਾ ਬੱਕਰਾ ਜਿਸ ਹਿਸਾਬ ਨਾਲ ਤੂੰ ਕਹਿੰਦਾ ਵੀ ਇਹਨੂੰ ਦਾਣਾ ਦੱਪਾ ਪਾਉਣਾਗਾ, ਇਹ ਮੈਨੂੰ ਹਾਲੇ ਵੀ ਐਂ ਲੱਗ ਰਿਹਾ ਇਹ ਭੁੱਖਾ, ਇਹ ਤਾਂ ਮੇਰੇ ਬਟਨ ਚੱਬੀ ਜਾਂਦਾ ਲੋਅਰ ਦੇ।
ਹੁਣ ਸੁਣ। ਹੂੰ। ਹਾਂ, ਹੁਣ ਬਾਈ ਤੜਕੇ ਤੜਕੇ ਦਾ ਲਿਆਂਦਾ ਨਾ ਬਾਈ ਯਾਰ, ਹੁਣ ਨੂੰ ਤਾਂ ਇਹਨੇ ਦੋ ਵਾਰੀ ਖਾ ਲੈਣਾ ਸੀਗਾ।
ਅੱਛਾ ਠੀਕ ਹੈ, ਲੈ ਵੀਰੇ ਇਹਦਾ ਪ੍ਰਪਾਪ ਹੀ ਲਈ ਜਾਂਦਾ, ਇਹਨੂੰ ਖਵਾ, ਮੈਂ ਕਹਿੰਦਾ ਦਾਣਾ ਦੱਪਾ ਹਲੇ ਹੋਰ ਮਾੜਾ ਜਿਹਾ ਖਾਊਗਾ।
ਹਾਂ ਹਾਂ ਹਾਂ, ਉਹ ਤਾਂ ਚੱਲ ਗੇੜਾ ਕਢਾਉਣ ਆਏ ਸੀ ਵੀ ਚੱਲ ਗੇੜਾ ਕਢਵਾ ਲਈਏ ਇੱਕ।
ਚਲੋ ਗੇੜਾ ਕਢਾਉਣਾ ਜ਼ਰੂਰੀ ਹੈਗਾ। ਉਹ ਬੱਕਰੇ ਦੋਏ ਹਮ ਉਮਰ ਦੇ ਆ ਗਏ ਨਾ।
ਹਾਂ ਹਾਂ, ਹਾਣੀ ਆ ਦੋਨਾਂ ਦੇ ਚਾਰ ਚਾਰ ਦੰਦ ਹੀ ਹੋਏ ਆ।
ਹੈਗਾ ਉਹ ਬਾਈ ਦਾ, ਪਰ ਮੈਨੂੰ ਤਾਂ ਐ ਸੀ ਮੈਂ ਕਿਤੇ ਭਾਈ ਭਾਈ ਨੇ ਇਹ
ਹਾਂ, ਉਹ ਉਹਦਾ ਅੱਡਾ ਮੇਰਾ ਬਾ ਗਲੀ ਦਾ ਹੀ ਸੰਨ ਹੈਗਾ, ਇਕੱਠੇ ਹੀ ਲਿਆਂਦੇ ਸੀਗੇ ਇਹ।
ਇਕੱਠੇ ਲਿਆਂਦੇ ਸੀਗੇ।
ਹਾਂ,
ਰੰਗ ਬਹੁਤ ਚੰਗਾ ਗਾ, ਪੂਰੀ ਵਧੀਆ ਗੱਲਬਾਤ ਹੈਗੀ। ਕਿਉਂ ਰਾਏ ਵੀਰ?
ਇਕੱਠੇ ਹੀ ਲਿਆਂਦੇ।
ਬਹੁਤ ਸੋਹਣੇ ਬਈ, ਸ਼ੌਂਕ ਨਾਲ ਪਾਲਿਆ ਪਰ ਮੁੱਲ ਨਹੀਂ ਮਿਲ ਰਿਹਾ ਉਹਨਾਂ ਇਹਨਾਂ ਨੂੰ ਬਾਈਆਂ ਨੂੰ।
ਹੂੰ ਹੂੰ ਕਿਉਂ?
ਪਤਾ ਨਹੀਂ ਕੀ ਗੱਲ ਹੈ, ਲੋਕਾਂ ਨੂੰ ਬਾਹਲਾ ਘੱਟ ਖਾ ਭਾਲਦੇ ਆ ਜਮਾਂ। ਜਿਹੜੇ ਨਵੇਂ ਉੱਠੇ ਨਾ ਬੱਕਰੀ ਪਾਲਕ, ਉਹ ਵੀਡੀਓ ਵੇਖ ਵੇਖ ਕੇ ਉਹਨਾਂ ਨੂੰ ਆਏ ਆ ਬਈ ਸਸਤੀ ਚੀਜ਼ ਲੈ ਲਈਏ।
ਹੂੰ ਠੀਕ ਹੈ।
ਹੁਣ ਇਹਨਾਂ ਦਾ ਪੱਚੀ ਪੱਚੀ ਹਜ਼ਾਰ ਲਾਉਂਦੇ ਆ, ਇਹ ਪੱਚੀ ਵਾਲੀ ਚੀਜ਼ ਹੀ ਹੈ ਨਹੀਂ ਗੀ ਬਈ। ਇਹ ਮੈਨੂੰ ਪਤਾ ਬਾਈ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਤਾਂ ਜਮਾਂ ਮੇਮ ਨਹੀਂ ਲਿਆਏ ਹੋਣਗੇ ਜਾਂਦੇ।
ਹੂੰ
ਚੌਦਾਂ ਸਾਢੇ ਚੌਦਾਂ ਦਾ ਬੱਚਾ ਲੈ।
ਚੌਦਾਂ ਦਾ ਬੱਚਾ ਲਿਆਂਦਾ, ਚੰਗੀ ਲੈਣ ਦੇ ਆ ਵਧੀਆ। ਇਹ ਇਹ ਆਪਣੇ ਮਹਾਰਾਜ ਵਾਲੀ ਸਾਈਡ ਸਾਰੇ ਇੱਧਰ
ਚੌਦਾਂ ਹਜ਼ਾਰ ਦਾ ਬੱਚਾ ਲਿਆਂਦਾ ਜੀ ਫਿਰ।
ਪੈਸੇ ਵੀ ਗੂਗਲ ਪੇ ਦੀ ਫੋਟੋ
ਹੂੰ
ਲਹਿਰੇ ਬੇਗੇ,
ਖਿੱਚੀ ਪਈ ਆ ਜਿਹੜੇ ਬੰਦੇ ਨੂੰ ਕਰੇ ਸੀ।
ਅੱਛਾ, ਲੈ ਐਨ
ਲਹਿਰੇ ਬੇਗੇ ਵਾਲੀ ਸਾਈਡ ਇਹ ਜਿਹੜੇ ਚਿੱਟੇ ਮੂੰਹ ਵਾਲੇ ਬੱਕਰੇ ਹੁੰਦੇ ਆ, ਚੰਗੀ ਵਧੀਆ ਬਲੱਡ ਲੈਂਦੇ ਆ ਇਹ।
ਸਹੀ ਗੱਲ ਆ। ਚੌਦਾਂ ਹਜ਼ਾਰ ਦਾ ਲੈ ਕਿੰਨੇ ਮਹੀਨਿਆਂ ਦਾ ਲਿਆ ਸੀ?
ਇਹ ਸੀਗਾ ਯਾਰ, ਡ- ਵਧੀਆ ਖਾਂਦਾ ਸੀ, ਡਾਣੀ ਡੂਣੀ ਦਾਣਾ ਦੱਪਾ ਖਾਂਦਾ ਸੀਗਾ। ਹਾਂ ਹਾਂ, ਦੁੱਧ ਨਾਲ ਟੁੱਟਾ ਸੀ।
ਦੁੱਧ ਨਾਲ ਟੁੱਟਿਆ ਹੋਊਗਾ, ਦੁੱਧ ਛੱਡਿਆ ਹੋਇਆ ਸੀਗਾ, ਦਾਣੇ ਡੱਪਾ ਖਾਂਦਾ ਹੋਊਗਾ ਹੈਂ।
ਹਾਂ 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 ਹਾਂ, ਦਾਣੀ ਡੂਣੀ ਦਾਣੇ ਦੂਣੇ ਖਾਂਦਾ ਸੀਗਾ ਵਧੀਆ।
ਠੀਕ। ਬੱਕਰਾ ਵਧੀਆ ਪਾਲਿਆ, ਬੱਕਰੇ 'ਚ ਕੋਈ ਘਾਟ ਨਹੀਂ ਛੱਡੀ ਹੋਈ ਬਾਈ ਨੇ ਪਾਲਣ ਪੱਖੋਂ। ਦੋਹਾਂ ਬਾਈਆਂ ਨੇ, ਕੱਲੇ ਇਹਦੀ ਤੁਹਾਡੀ ਨਹੀਂ ਗੱਲ ਕਰ ਰਿਹਾ ਮੈਂ, ਉਹ ਬਾਈ ਦੀ ਵੀ ਗੱਲਬਾਤ ਕਰ ਦਾਂਗਾ।
ਹਾਂ ਹਾਂ, ਉਹ ਵੀ ਬੱਕਰਾ ਬਹੁਤ ਵਧੀਆ।
ਬੱਕਰੀਆਂ ਤਾਂ ਨਹੀਂ ਭਰਾਈਆਂ ਗਈਆਂ ਫਿਰ ਇਹਨਾਂ ਤੋਂ?
ਬੱਕਰੀਆਂ ਲੈਤੇ ਆ ਬਾਈ ਇਹ ਤੋਂ ਤਿੰਨ ਚਾਰ ਤਿੰਨ ਚਾਰ ਬੱਕਰੀਆਂ ਲੱਗੀਆਂ ਸੀਗੀਆਂ, ਵਧੀਆ ਰਿਜ਼ਲਟ ਆਇਆ ਉਹਦਾ ਵੀ, ਬਹੁਤ ਵਧੀਆ ਰਿਜ਼ਲਟ ਆਇਆ ਗਾ।
ਅੱਛਾ
ਹਾਂ, ਇਹਦਾ ਤਾਂ ਮੇਰੇ ਘਰੇ ਹੀ ਆਇਆ ਗਾ, ਲੋਹਾ ਹੀ ਦਿੱਤਾ ਕੱਲਾ ਬੱਚਾ, ਬਹੁਤ ਸੋਹਣਾ ਬੱਚਾ ਬੱਕਰੀ ਤੋਂ ਭਰਾਇਆ ਗਾ।
ਠੀਕ ਹੈ। ਲੈ ਚੰਗੀਆਂ ਚੀਜ਼ਾਂ ਨੇ ਬਾਈ, ਰੰਗ ਸੋਹਣਾ ਵਧੀਆ ਲੱਗਿਆ ਬਾਈਆਂ ਦਾ।
ਹੂੰ।
ਚੰਗਾ ਬਾਈ ਹੈ, ਚੰਗੇ ਪਾਉਂਦਾ।
ਬੱਚੇ ਚੰਗੇ ਪਾਉਂਦਾ ਯਾਰ।
ਲੈ ਜਾ ਬਾਈ।
ਚੱਲ।